ਦਿਵਾਲੀ ਤੱਕ ਧਮਾਕੇਦਾਰ ਆਫਰ ਲਾਤਾ ਸੂਟਾਂ ਤੇ। ਵਿਆਹਾਂ ਸ਼ਾਦੀਆਂ ਵਾਲੇ ਸੂਟ ਜਮਾ ਅੱਧ ਰੇਟਾਂ 'ਚ ਮਿਲਦੇ ਨੇ ਇੱਥੋਂ। ਆਪਾਂ ਤੁਹਾਨੂੰ ਅੰਦਰ ਜਾ ਕੇ ਚੈੱਕ ਕਰਵਾਉਣੇ, ਆ ਜਾਓ। ਕੀ ਹਾਲ ਨੇ ਬਾਈ? ਸਤਿ ਸ਼੍ਰੀ ਅਕਾਲ ਜੀ। ਤੇ ਬਾਈ, ਆਪਣੇ ਕੋਲੇ ਪਹਿਲਾਂ ਇਹ ਦੱਸ ਦਿਓ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਨੇ?
ਆਪਣੇ ਕੋਲੇ ਵੀਰ ਜੀ ਸੂਟ ਦੇਖੋ ਜੀ, ਇਹ ਸੂਟ ਵਿਕਦੇ ਨੇ 500-500 ਰੁਪਏ ਦੀ ਰੇਂਜ।
ਹਾਂਜੀ ਬਾਈ।
ਆਪਾਂ ਨੇ ਸਿਰਫ ਇਹ 150 ਰੁਪਏ ਦਾ ਸੂਟ, 150 ਤੋਂ ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ ਜੀ।
ਅੱਛਾ ਬਾਈ।
ਇਹ 150-150 ਰੁਪਏ ਦੀ ਰੇਂਜ ਵਾਲੇ ਸੂਟ ਨੇ ਜੀ ਆਪਣੇ ਕੋਲ, ਦੇਖੋ।
ਠੀਕ ਆ ਬਾਈ।
ਕੁਆਂਟੀਟੀ ਚ ਮਾਲ ਮਿਲੂਗਾ ਹੋਲਸੇਲ ਚ, ਹੋਲਸੇਲ ਰੇਟਾਂ ਦੇ ਵਿੱਚ ਜੀ।
ਹੋਲਸੇਲ ਦਾ ਕੰਮ ਆ ਬਾਈ ਦਾ। ਉਧਰ ਬਾਈ ਪਹਿਲਾਂ ਸਾਰੇ ਤੇ ਨਿਗਾਹ ਮਰਵਾ ਦੇ, ਆ ਇੱਧਰ ਨਿਗਾਹ ਮਰਵਾ ਦੇ, ਹੁਣੀ ਨਵਾਂ ਮਾਲ ਆਇਆਗਾ, ਪੂਰੇ ਤੇ ਚੈੱਕ ਕਰਵਾ ਦੇ। ਤੁਸੀਂ ਇੱਥੇ ਵਿਜ਼ਿਟ ਕਰੋ ਛੇਤੀ ਤੋਂ ਛੇਤੀ। ਤੇ ਬਾਈ ਹੋਰ ਦੱਸੋ, ਆਪਣੇ ਸੂਟ ਕਿਹੜੇ ਕਿਹੜੇ ਮਿਲ ਜਾਣਗੇ
ਸੂਟ ਵੀਰ ਜੀ ਦੇਖੋ ਜੀ, ਪਿਓਰ ਬਰੀਆਂ ਵਾਲੇ ਸੂਟ ਵੀਰ ਜੀ, ਦਿਵਾਲੀ ਤੱਕ ਆਪਾਂ ਨੇ ਲਾਤੀ ਪੂਰੀ ਆਫਰ। ਕਿਹੜੇ ਬਾਜ਼ਾਰ 'ਚ ਵਿਕਦੇ ਨੇ ਇਹ 1800, 1900, ਆਪਾਂ ਨੇ ਸਿਰਫ 1000 ਰੁਪਏ ਦੀ ਰੇਂਜ 'ਚ ਇਹ ਸੂਟ ਭੈਣਾਂ ਨੂੰ ਦੇ ਦੇਣੇ ਜੀ।
1800, 1900 ਵਾਲਾ ਸੂਟ ਸਿਰਫ 1000 ਰੁਪਏ ਚ ਆ। ਕਰਵਾ ਬਾਈ ਚੈੱਕ, 1800, 1900 ਵਾਲਾ ਸੂਟ 1000 ਚ। ਤੇ ਬਾਈ ਆਪਣਾ ਐਡਰੈਸ ਦੱਸ ਦਿਓ ਪਹਿਲਾਂ।
ਵੀਰ ਜੀ, ਆਹ ਸੂਟ ਦੀ ਨਿਗਾਹ ਮਾਰੋ ਜੀ, ਦੇਖੋ ਜੀ, ਇਹ ਸੂਟ ਵਿਕਦੇ ਨੇ ਜੀ 700, 800 ਰੁਪਏ ਦੀ ਰੇਂਜ 'ਚ।
ਹਾਂਜੀ।
ਇਹ ਆਪਾਂ ਨੇ ਲਾਣੇ ਨੇ ਜੀ ਸਿਰਫ 400-400 ਰੁਪਏ ਦੀ ਰੇਂਜ 'ਚ, ਹੈਵੀ ਦੁਪੱਟਿਆਂ ਦੇ ਨਾਲ, ਵਿਆਹ ਸ਼ਾਦੀਆਂ ਦੇ ਪਾਉਣ ਵਾਸਤੇ।
ਠੀਕ ਆ ਬਾਈ, ਤੇ ਆਪਣਾ ਐਡਰੈਸ ਦੱਸ ਦਿਓ।
ਆਪਣਾ ਐਡਰੈਸ ਵੀਰ ਜੀ ਦੇਖੋ ਜੀ, ਪੰਜਾਬ ਐਂਡ ਸਿੰਧ ਬੈਂਕ, ਕਲੋਨੀ ਰੋਡ, ਹਨੀ ਦੇ ਕਾਰਖਾਨੇ 'ਚ ਲਹਿਰੇ ਗਾਗੇ ਆਪਣੀ ਦੁਕਾਨ ਆ ਜੀ।
ਹਾਂਜੀ ਬਾਈ। ਠੀਕ ਹੈ ਜੀ, ਤੇ ਨੰਬਰ ਬੋਲ ਦਿਓ ਬਾਈ ਇੱਕ ਵਾਰ ਆਪਣਾ।
ਨੰਬਰ 85578 ਜੀ, 12882 ਜੀ।
ਆ ਸਾਰੇ ਤੇ ਨਿਗਾਹ ਮਰਵਾ ਦੇ ਬਾਈ, ਵਿਆਹ ਸ਼ਾਦੀਆਂ ਵਾਲੇ, ਲੈਣ ਦੇਣ ਵਾਲੇ ਸੂਟ ਤੁਹਾਨੂੰ ਸਾਰੇ ਮਿਲ ਜਾਣਗੇ। ਕੱਟ ਪੀਸ ਚਾਹੀਦੇ ਨੇ ਕਿਸੇ ਨੂੰ, ਉਹ ਵੀ ਮਿਲ ਜਾਣਗੇ। ਪਲੇਨ, ਪ੍ਰਿੰਟਡ, ਜਿਹੜਾ ਵੀ ਚਾਹੀਦਾ ਤੁਹਾਨੂੰ ਇੱਥੇ ਉਹ ਵੀ ਮਿਲ ਜੂਗਾ। ਤੁਸੀਂ ਵਿਜ਼ਿਟ ਕਰੋ, ਆ ਸਟਾਕ ਤੇ ਚੈੱਕ ਕਰਵਾ ਦੇ, ਹੁਣੇ ਹੁਣੇ ਨਵਾਂ ਸਟਾਕ ਆਇਆਗਾ, ਰੋਜ਼ ਮਾਲ ਆਉਂਦਾਗਾ। ਤੁਸੀਂ ਇੱਥੇ ਵਿਜ਼ਿਟ ਕਰਕੇ ਬਹੁਤ ਘੱਟ ਰੇਟਾਂ 'ਚ ਸੂਟ ਖਰੀਦ ਸਕਦੇ ਹੋਗੇ।